ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਪ੍ਰੈਸ ਦਾ। ਤੇ ਮੈਂ ਅਫਸੋਸ ਵੀ ਹੈ ਮੈਨੂੰ ਜਿਹੜਾ ਕਿ ਕੱਲ ਅਵਿਨਾਸ਼ ਕੰਬੋਜ ਜੀ, ਜਿਹੜੇ ਕਿ ਏਐਨਆਈ ਨਿਊਜ਼ ਦੇ ਰਿਪੋਰਟਰ ਸੀ, ਉਹਨਾਂ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਮੈਨੂੰ ਬੜਾ ਅਫਸੋਸ ਹੈ, ਮੈਨੂੰ ਵੀ, ਮੇਰੀ ਟੀਮ ਨੂੰ ਵੀ ਬੜਾ ਅਫਸੋਸ ਹੈ। ਤੇ ਜਿਹੜਾ ਕਿ ਨੰਦਾ ਜੀ ਨੇ ਤੁਹਾਨੂੰ ਦੱਸਿਆ ਵੀ ਅੱਜ ਤੁਹਾਨੂੰ ਬੁਲਾਉਣ ਦਾ ਕੀ ਕਾਰਨ ਹੈ, ਮੈਂ ਸਭ ਤੋਂ ਪਹਿਲਾਂ ਜਿਵੇਂ ਕਿ ਹਲਕਾ ਰਾਜਪੁਰਾ ਦੇ ਤੋਂ ਅਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਲੀਡ ਦਵਾ ਕੇ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਹੜਾ ਕਿ ਉਹਨਾਂ ਨੇ ਇੰਨੀ ਵੱਡੀ ਗਿਣਤੀ 'ਚ ਸਾਨੂੰ ਲੀਡ ਦਵਾਈ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਜਿਵੇਂ ਕਿ ਜਦੋਂ ਇਲੈਕਸ਼ਨ ਲੜ ਰਿਹਾ ਸੀਗਾ, ਹਰੇਕ ਸਪੀਚ ਵਿੱਚ, ਹਰੇਕ ਅਪੀਲ ਵਿੱਚ ਮੈਂ ਇੱਕ ਗੱਲ ਕਹੀ ਸੀ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਵੀ ਮੈਂ ਇਹ ਐਮਪੀ ਦਾ ਇਲੈਕਸ਼ਨ ਨਹੀਂ ਲੜ ਰਿਹਾ, ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਤੇ ਲੋਕਾਂ ਨੂੰ ਇਹ ਕਿਹਾ ਸੀਗਾ ਵੀ ਅਗਰ ਤੁਸੀਂ ਚਾਹੁੰਦੇ ਹੋ ਵੀ ਰਾਜਪੁਰਾ ਵਿੱਚ, ਹਲਕਾ ਰਾਜਪੁਰਾ 'ਚ ਤੁਹਾਡਾ ਭਰਾ, ਤੁਹਾਡਾ ਬੇਟਾ ਵੀ ਰਾਜਨੀਤੀ 'ਚ ਰਵੇ, ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਹਲਕਾ ਰਾਜਪੁਰਾ ਜਿਤਾ ਦਿਓ। ਤੇ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਜਿਹੜਾ ਇੱਥੇ ਹਲਕਾ ਰਾਜਪੁਰਾ 'ਚ ਐਮਪੀ ਦਾ ਇਲੈਕਸ਼ਨ ਜਾਂ ਐਮਐਲਏ ਦਾ ਹੋਇਆ, ਤੇ ਮੈਂ ਇਹ ਗੱਲ ਕਹਿ ਸਕਦਾ ਵੀ ਕਾਂਗਰਸ ਤੇ ਆਮ ਆਦਮੀ ਨੇ ਦੋਵੇਂ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜਿਆ। ਤੇ ਸਾਡੇ ਜਿਹੜੇ ਜਦੋਂ ਇਲੈਕਸ਼ਨ ਸੀਗੇ ਤੇ ਉੱਥੇ ਬੂਥਾਂ ਤੇ ਬੈਠੇ ਸੀ, ਉਹ ਇੱਕੋ ਗੱਲ ਕਹਿ ਰਹੇ ਸੀਗੇ ਵੀ ਤੁਸੀਂ ਅਗਰ ਆਮ ਆਦਮੀ ਨੂੰ ਵੋਟ ਨਹੀਂ ਪਾਉਂਦੇ ਤਾਂ ਕਾਂਗਰਸ ਨੂੰ ਪਾ ਦਿਓ। ਕਾਂਗਰਸ ਵਾਲੇ ਕਹਿੰਦੇ ਸੀ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ ਤਾਂ ਤੁਸੀਂ ਆਮ ਆਦਮੀ ਨੂੰ ਵੋਟਾਂ ਪਾ ਦਿਓ। ਕਿਉਂ? ਕਿਉਂਕਿ ਇਹਨਾਂ ਦਾ ਇੱਕੋ ਹੀ ਕਾਰਨ ਸੀ ਵੀ ਮੈਂ ਖੁੱਲ੍ਹੇਆਮ ਅਨਾਉਂਸ ਕੀਤਾ ਹੋਇਆ ਸੀਗਾ ਵੀ ਅਗਰ ਮੈਂ ਹਲਕਾ ਰਾਜਪੁਰਾ ਨਹੀਂ ਜਿੱਤਦਾ ਤਾਂ ਮੈਂ ਰਾਜਨੀਤੀ ਤੋਂ ਅਸਤੀਫਾ ਦੇ ਦਾਂਗਾ। ਇਹਨਾਂ ਨੇ ਦੋਵਾਂ ਨੇ ਇਲੈਕਸ਼ਨ ਇਕੱਠੇ ਹੋ ਕੇ ਲੜਿਆ ਤੇ ਮੈਂ ਮੇਰੇ ਕੋਲ ਸ਼ਬਦ ਨਹੀਂ ਵੀ ਮੈਂ ਹਲਕਾ ਰਾਜਪੁਰਾ ਦਾ ਲੋਕਾਂ ਦਾ ਧੰਨਵਾਦ ਕਿਵੇਂ ਕਰਾਂ। ਤੇ ਦੂਜੀ ਗੱਲ ਮੈਂ ਇਹ ਕਹਿ ਸਕਦਾ ਵੀ ਅੱਜ ਮੇਰੀ ਹੋਰ ਜ਼ਿੰਮੇਵਾਰੀ ਵੱਧ ਗਈ, ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਵੀ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਵੀ ਮੇਰੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੀ ਉਹ ਹੋਰ ਵੀ ਵੱਧ ਗਈ ਹੈ ਤੇ ਜਿੰਨੀ ਪਹਿਲਾਂ ਸੇਵਾ ਕਰ ਰਿਹਾ ਉਸ ਤੋਂ ਵੀ ਵੱਧ ਮੈਂ ਸੇਵਾ ਕਰਾਂਗਾ। ਜਦ ਤੱਕ ਮੇਰੇ ਸਾਂਸ ਹੈ, ਜਾਨ ਹੈ, ਮੈਂ ਓਨਾ ਤੱਕ ਹਲਕਾ ਰਾਜਪੁਰਾ ਦੇ ਲੋਕਾਂ ਦੀ ਸੇਵਾ ਕਰਦਾ ਰਹੂੰਗਾ। ਤੇ ਤੀਜੀ ਗੱਲ ਜਿਹੜਾ ਕਿ ਮੈਂ ਹੁਣ ਦੇਖ ਰਿਹਾ ਵੀ ਇਹਨਾਂ ਨੇ ਇਲੈਕਸ਼ਨਾਂ 'ਚ ਵੀ ਸਾਡੇ ਵੋਟਰਾਂ ਨੂੰ, ਸਪੋਰਟਰਾਂ ਨੂੰ ਦਬਕੇ ਮਾਰੇ, ਤੇ ਹੁਣ ਵੀ ਮੈਂ ਦੇਖਿਆ ਵੀ ਇੱਕ ਦੋ ਦਿਨਾਂ ਤੋਂ ਦਬਕੇ ਪੈ ਰਹੇ ਆ ਵੀ ਕਦੇ ਕਿਸੇ ਤੋਂ ਦਬਕੇ ਮਰਵਾ ਰਹੇ, ਕਦੇ ਕਿਸੇ ਤੋਂ ਦਬਕੇ ਮਰਵਾ ਰਹੇ। ਮੈਂ ਤੁਹਾਡੇ ਰਾਹੀਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਸਰਕਾਰ ਦੇ ਜਿਹੜੇ ਦੱਲੇ ਨੇ, ਦਲਾਲ ਨੇ ਜਿਹੜੇ, ਉਹਨਾਂ ਨੂੰ ਮੈਂ ਤੁਹਾਡੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ, ਅਗਰ ਮੇਰੇ ਕਈ ਵਰਕਰ ਤੇ ਵੀ ਜਾਂ ਮੇਰੇ ਵੋਟਰ ਸਾਡੇ ਹਲਕਾ ਰਾਜਪੁਰਾ ਦੇ ਕਿਸੇ ਤੇ ਵੀ ਕੋਈ ਦਬਾਅ ਕੀਤਾ ਜਾਂ ਉਹਨਾਂ ਉੱਤੇ ਕੋਈ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਇੱਟ ਇੱਟ ਦਾ ਇੱਟ ਦਾ ਜਵਾਬ ਪੱਥਰ ਨਾਲ ਦਿਆਂਗਾ। ਇਹ ਮੇਰਾ ਹਲਕਾ ਰਾਜਪੁਰਾ ਨੂੰ ਵਾਅਦਾ ਹੈ। ਤੇ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਕਹੂੰਗਾ, ਤੁਹਾਨੂੰ ਕਿਸੇ ਨਾਲ ਡਰਨ ਦੀ ਲੋੜ ਨਹੀਂ। ਜਦ ਤੱਕ ਮੈਂ ਬੈਠਾ, ਤੁਹਾਨੂੰ ਕਿਸੇ ਦੀ ਲੋੜ ਨਹੀਂ। ਮੈਂ ਹਰ ਵਕਤ ਤੁਹਾਡੇ ਨਾਲ ਹਾਂ ਤੇ ਮੈਂ ਇਹ ਗੱਲ ਕਹੂੰਗਾ ਤੇ ਇਹ ਤੇ ਮੈਂ ਆਪਣੀ ਟੀਮ ਦਾ ਵੀ ਧੰਨਵਾਦ ਕਰੂੰਗਾ। ਦੇਖੋ, ਮੈਂ ਜਿਹੜਾ ਇਹ ਹੈ ਇਕੱਲਾ ਇਲੈਕਸ਼ਨ ਨਹੀਂ ਜਿੱਤਿਆ, ਮੇਰੀ ਸਾਰੀ ਟੀਮ ਤੇ ਜਿਹੜੀ ਅੱਜ ਮੌਜੂਦ ਵੀ ਹੈ, ਮੇਰੇ ਸਾਰੀ ਟੀਮ ਦਾ ਵੀ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਇਹ ਰਿਜ਼ਲਟ ਆਇਆ। ਅਸਤੀਫਾ ਦੇਣਾ ਚਾਹੀਦਾ। ਕਿਉਂ? ਕਿਉਂਕਿ ਲੋਕਾਂ ਨੇ ਇਹਨੂੰ ਨਕਾਰਤਾ ਐਮਐਲਏ ਨੂੰ। ਤੇ ਨਕਾਰਿਆ ਵੀ ਕਿਉਂ? ਕਿਉਂਕਿ ਸਾਰੇ ਹਲਕਾ ਰਾਜਪੁਰਾ ਦੇ ਲੋਕ ਲੋਕਾਂ ਨੂੰ ਉਹਨਾਂ ਨੇ ਜਿਹੜੇ ਮਰਜ਼ੀ ਸਰਕਾਰੀ ਮਹਿਕਮੇ ਚਲੇ ਜਾਈਏ ਜਾਂ ਇਹਨਾਂ ਨੇ ਦਲਾਲੀ ਸਿਸਟਮ ਚਲਾਇਆ ਹੋਇਆ ਸੀਗਾ, ਲੋਕਾਂ ਨੇ ਉਹਨੂੰ ਨਕਾਰਤਾ। ਤੇ ਮੈਂ ਅਪੀਲ ਕਰੂੰਗਾ ਸਰਕਾਰ, ਮੈਂ ਤਾਂ ਕਹਿੰਦਾ ਵੀ ਨੀਨਾ ਮਿੱਤਲ ਨੂੰ ਤਾਂ ਅਸਤੀਫਾ ਦੇਣਾ ਦੇਣਾ ਚਾਹੀਦਾ। ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੇਰਾਂ ਜ਼ੀਰੋ ਤੇ ਰਵਾਂਗੇ, ਜਿਹੜੀਆਂ ਕਿ ਅਜੇ ਤਿੰਨ ਸੀਟਾਂ ਵੀ ਨਹੀਂ ਆਈਆਂ ਬੜੀ ਮੁਸ਼ਕਿਲ ਨਾਲ। ਤੇ ਮੈਂ ਸਰਕਾਰ ਨੂੰ ਵੀ ਕਹੂੰਗਾ, ਇਹ ਮੁੱਖ ਮੰਤਰੀ ਸਾਹਿਬ ਨੂੰ ਵੀ, ਇਹਨਾਂ ਨੂੰ ਵੀ ਅਸਤੀਫਾ ਦੇਣਾ ਚਾਹੀਦਾ, ਜਿਹੜਾ ਕਿ ਤੇਰਾਂ ਜ਼ੀਰੋ ਤੋਂ ਇਹਨਾਂ ਦਾ ਸੁਪਨਾ ਹੋ ਗਿਆ। ਵੀ ਇਹਨਾਂ ਦੀ ਕਰਪਸ਼ਨ, ਸਾਰੇ ਸਾਰੀ ਕਰਪਸ਼ਨ, ਝੂਠੇ ਵਾਅਦੇ, ਦਲਾਲੀ ਦਲਾਲੀ ਸਿਸਟਮ। ਤੁਸੀਂ ਇਹ ਦੇਖ ਲਓ ਕਿਹੜਾ ਸਰਕਾਰੀ ਮਹਿਕਮਾ, ਤੁਸੀਂ ਬਿਜਲੀ ਬੋਰਡ ਚਲੇ ਜਾਓ, ਤਹਿਸੀਲ ਚਲੇ ਜਾਓ, ਐਸਡੀਐਮ ਦਫ਼ਤਰ ਚਲੇ ਜਾਓ, ਕਿਹੜੇ ਵੀ ਸਰਕਾਰੀ ਮਹਿਕਮੇ ਚਲੇ ਜਾਓ, ਸਾਰੇ ਵਿੱਚ ਕਰਪਸ਼ਨ ਹੈ, ਲੋਕ ਦੁਖੀ ਹੋ ਚੁੱਕੇ ਹੈ। ਦੂਜਾ ਜਿਹੜਾ ਕਿ ਇਹਨਾਂ ਨੇ ਜਿਹੜੇ ਦਲਾਲ ਛੱਡੇ ਹੋਏ ਨੇ ਇੱਥੇ ਆਪਣੇ ਵੀ ਜਿਹੜੇ ਦਲਾਲੀ ਕਰ ਰਹੇ ਨੇ, ਉਹਨਾਂ ਕਰਕੇ ਲੋਕਾਂ ਨੂੰ ਮੋਹ ਭੰਗ ਹੋ ਗਿਆ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਲੋਕਾਂ ਨੇ, ਮੈਂ ਲੋਕਾਂ ਨੂੰ ਹਮੇਸ਼ਾ ਬਾਰ-ਬਾਰ ਅਪੀਲ ਕਰਦਾ ਸੀਗਾ ਵੀ ਇਹ ਇੱਕ ਆਪਣਾ ਨੀਂਹ ਪੱਥਰ ਹੈ ਜਿਹੜਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਹੋਣਾ, ਵੀ ਤੁਸੀਂ ਹੁਣ ਦੇਖਣਾ ਵੀ ਤੁਸੀਂ ਆਪਣੇ ਲੋਕਾਂ ਨੇ ਇਹ ਵੀ ਸਾਬਤ ਕਰ ਦਿੱਤਾ ਵੀ ਸਾਨੂੰ ਇੱਥੇ ਬਾਹਰ ਦੇ ਬੰਦੇ ਮਨਜ਼ੂਰ ਨਹੀਂ, ਸਾਨੂੰ ਇੱਥੇ ਇੱਥੇ ਦੇ ਲੋਕਲ ਬੰਦੇ ਮਨਜ਼ੂਰ ਨੇ। ਮੈਨੂੰ ਮੇਰੇ ਹਿਸਾਬ ਨਾਲ ਹੁਣ ਪਾਰਟੀਆਂ ਨੂੰ ਸੋਚਣਾ ਪਏਗਾ, ਹਰੇਕ ਪਾਰਟੀ ਨੂੰ, ਵੀ ਅਸੀਂ ਕੋਈ ਕੈਂਡੀਡੇਟ ਇੱਥੇ ਦੇਣਾ ਤਾਂ ਉਹ ਅਸੀਂ ਹਲਕਾ ਰਾਜਪੁਰਾ ਦਾ ਕੋਈ ਲੋਕਲ ਉਮੀਦਵਾਰ ਦੇਈਏ।
ਜੱਗਾ ਜੀ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਤੇਰਾਂ ਜ਼ੀਰੋ ਮੁੱਖ ਮੰਤਰੀ ਕਹਿ ਰਹੇ ਸੀਗੇ, ਉਹਨਾਂ ਦੀਆਂ ਤਿੰਨ ਸੀਟਾਂ ਆਈਆਂ ਨੇ, ਬੀਜੇਪੀ ਦਾ ਪੰਜਾਬ ਦੇ ਵਿੱਚ ਖਾਤਾ ਵੀ ਨਹੀਂ ਖੋਲ ਸਕੀ।
ਕਿਵੇਂ ਕਿਵੇਂ?
ਬੀਜੇਪੀ ਪੰਜਾਬ ਦੇ ਵਿੱਚ ਖਾ।
ਬੀਜੇਪੀ ਦੀ ਇੱਕ ਸੀਟ ਵੀ ਨਹੀਂ ਆਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਵੀ ਤਿੰਨ ਲੈ ਗਏ।
ਤੁਸੀਂ ਇਹ ਦੇਖੋ ਵੀ ਅਸੀਂ ਛੇ ਪਰਸੈਂਟ ਤੇ ਸੀ ਦੋ ਹਜ਼ਾਰ ਬਾਈ ਵਿੱਚ, ਅੱਜ ਸਾਨੂੰ ਵੋਟ ਪ੍ਰਤੀਸ਼ਤ ਕਿੰਨੀ ਹੋ ਗਈ? ਅਠਾਰਾਂ ਪੁਆਇੰਟ ਕੁਛ, ਠੀਕ ਹੈ, ਬਾਰਾਂ ਪਰਸੈਂਟ ਵੋਟ ਵੱਧ ਗਈ ਹੈ। ਤੇ ਅਸੀਂ ਪਹਿਲਾਂ ਦੋ ਹਲਕੇ ਜਿੱਤੇ ਸੀਗੇ, ਅੱਜ ਕਿੰਨੇ ਹਲਕੇ ਜਿੱਤ ਗਏ? ਤੇਈ। ਤੇ ਆਮ ਆਦਮੀ ਕਿੰਨੇ ਜਿੱਤੀ ਹੈ? ਬੱਤੀ, ਬਾਨਵੇਂ ਤੋਂ ਬੱਤੀ ਤੇ ਆ ਗਈ। ਅਠਵੰਜਾ ਸੀਟਾਂ ਦਾ ਅੱਜ ਆਇਆ ਸੀ ਅਖਬਾਰ ਪੜ੍ਹ ਰਿਹਾ, ਅਠਵੰਜਾ ਸੀਟਾਂ ਲੋਸ ਕਰ ਗਈ। ਤੇ ਆਮ ਆਪਣਾ ਕੀ ਕਹਿੰਦੇ, ਸਾਡੀ ਭਾਰਤੀ ਜਨਤਾ ਪਾਰਟੀ ਦੀ ਤਾਂ ਬਹੁਤ ਵੱਡੀ ਚੜ੍ਹਾਈ, ਅਕਾਲੀ ਦਲ ਤੇਰਾਂ ਪਰਸੈਂਟ ਤੇ ਆ ਗਈ। ਤੁਸੀਂ ਦੇਖੋ ਹੋਰ ਕਿਵੇਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਗਰੋਥ ਕਰਾਂਗੇ।
ਕਿ।
ਅਸੀਂ ਨਹੀਂ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।